ਸਾਲ ਪਹਿਲਾਂ ਮੇਰੇ ਕੋਲੇ ਵੀ ਛੇ ਛੇ ਕਿਲੋ ਵਾਲੀ ਸੀ, ਜਿਹੜੀ ਮੰਨ ਲਾ ਅੱਜ ਰਿੰਗ ਦੇ ਵਿੱਚ ਮੈਂ ਖੜਾ, ਮੈਂ ਬਾਹਰੇ ਖੜਕੀ ਦੇਖਦਾ ਹੁੰਦਾ ਸੀ ਉਹਨੂੰ।
ਠੀਕ ਹੈ। ਠੀਕ ਹੈ। ਠੀਕ ਹੈ।
ਮੈਂ ਕਹਿੰਦਾ ਹੁੰਦਾ ਸੀ ਵੀ ਕਦੇ ਆਪਣੇ ਕੋਲੇ ਵੀ ਹੋਊਗੀ।
ਠੀਕ ਹੈ।
ਫੋਨ ਆਈ ਜਾਂਦੇ ਨੇ ਝੋਟੀ ਵਾਸਤੇ, ਬਾਰਾਂ ਲੱਖ ਰੁਪਇਆ ਲੱਗ ਗਿਆ, ਬਾਰਾਂ ਲੱਖ ਰੁਪਇਆ ਲੱਗ ਗਿਆ।
ਠੀਕ ਹੈ। ਝੋਟੀ ਤੇ ਬਾਰਾਂ ਲੱਖ ਰੁਪਈਆ ਲੱਗ ਗਿਆ ਅਹ ਮੋਹਰਾਂ ਦੇ।
ਹਾਂ, ਇਹ ਗੱਲ ਤੁਸੀਂ ਪੁੱਛ ਲਈ ਵੀ ਨਵੇਂ ਮੁੰਡਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੀ, ਮੈਂ ਇਹ ਗੱਲ ਜਦੋਂ ਹੁਣ ਧਨੌਲੇ ਵੀ ਜਾਣਾ ਵੱਡੀ ਮੈਂਸ ਲੈ ਕੇ, ਵੀ ਕੰਨਾਂ ਨੂੰ ਪੇਪਲੀ ਵੜ ਲਈ ਵੀ ਆਪਾਂ ਐਕਸਟਰਾ ਸਮਾਨ ਨਹੀਂ ਪਾਉਣਾ, ਕਦੇ ਕੀ ਪਾਤਾ ਕਦੇ ਕੀ ਪਾਤਾ।
ਠੀਕ ਹੈ। ਠੀਕ ਹੈ।
ਇਹਨਾਂ ਨੂੰ ਅਸੀਂ ਘਰੇ ਚੌਵੀ ਘੰਟਿਆਂ ਦੇ ਕੇਰਾਂ ਕੱਖ ਦਿੰਨੇ ਆ, ਪੰਜ ਇਹ ਦੋ ਘੰਟਿਆਂ 'ਚ ਖਾ ਕੇ ਕੇ ਬੰਦੇ ਕਹਿ ਜਾਂਦੇ ਨੇ ਨਾ ਕੰਮ ਕਰਨ ਦੇ ਮਾਰੇ ਬਚਦਾ ਨਹੀਂ ਕੁਛ।
ਠੀਕ ਹੈ। ਠੀਕ ਹੈ।
ਉਹਨਾਂ ਦੀ ਮੇਰੇ ਨਾਲ ਗੱਲ ਕਰਾ ਦਿਓ ਕੱਲੇ ਦੁੱਧ ਮੁਕਾਬਲੇ 'ਚ, ਵੀ ਕੱਲੀਆਂ ਮੈਸਾਂ ਦੁੱਧ ਤੇ ਲਾ ਲਾ, ਜੇ ਨਾ ਪੰਜਾਹ ਪਰਸੈਂਟ ਬਚਿਆ ਤਾਂ ਮੈਥੋਂ ਲੈ ਜਿਓ ਘਾਟਾ।
ਕੱਲੇ ਦੁੱਧ। ਠੀਕ ਹੈ। ਦੋਸਤੋ, ਬਾਈ ਦੀਆਂ ਦੋ ਝੋਟੀਆਂ ਨੇ, ਗੱਲਬਾਤ ਬਾਈ ਨਾਲ ਹੀ ਕਰਾਂਗੇ ਸਟਾਰਟਿੰਗ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਜੀ ਨਾਂ ਤੇ ਆਪਣਾ ਪਤਾ ਜ਼ਰੂਰ ਸਾਂਝਾ ਕਰੋ।
ਨਾਮ ਬਾਈ ਨਿਰਮਲ ਸਿੰਘ, ਪਿੰਡ ਦਲੇਲ ਸਿੰਘ ਵਾਲਾ, ਜ਼ਿਲ੍ਹਾ ਮਾਨਸਾ।
ਠੀਕ ਹੈ। ਠੀਕ ਹੈ। ਪਹਿਲੀ ਗੱਲ ਬਾਈ, ਪਹਿਲੀ ਆਪਾਂ ਇਸ ਝੋਟੀ ਦੀ ਗੱਲਬਾਤ ਕਰੀਏ, ਮੇਲਾ ਕੋਟੜਾ ਕਲਾਂ ਦੇ ਵਿੱਚ ਖੜੇ ਆ, ਜ਼ਿਲ੍ਹਾ ਮਾਨਸਾ ਦੇ ਵਿੱਚ ਆ। ਇਹ ਕਿਹੜੀ ਕੈਟਾਗਰੀ ਦੇ ਵਿੱਚ ਪਾਈ ਹੈਗੀ ਤੇ ਕਿਵੇਂ ਸਥਾਨ ਤੇ ਰਹੀ ਤੇ ਇਹਦਾ ਕਰੈਕਟਰ ਤੁਹਾਨੂੰ ਤੁਸੀਂ ਜ਼ਰੂਰ ਸਾਂਝਾ ਕਰੋ।
ਇਹ ਵੀਰੇ ਅਸੀਂ ਦੋ ਦੰਦ ਚ ਪਾਈ ਆ ਦੁੱਧ ਮੁਕਾਬਲੇ 'ਚ, ਤੇ ਇਹ ਪੰਜ ਮਹੀਨਿਆਂ ਦੀ ਸੂਈ ਹੈ, ਦੋ ਮਹੀਨਿਆਂ ਦੀ ਗੱਭਣ ਹੈ, ਗੱਭਣ ਐਮ ਇਕਵੰਜਾ ਤੋਂ ਹੈ, ਆਪ ਇਹ ਜੋਗਰਾਜ ਦੀ ਹੈ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਜੋਗਰਾਜ ਦੀ ਆ।
ਤੇ ਇਹਨੇ ਸਾਢੇ ਤੇਰਾਂ ਕਿਲੋ ਦੁੱਧ ਪਾਇਆ, ਤੇ ਘਰੇ ਚੌਦਾਂ ਪਲੱਸ ਸੀ, ਉਰੇ ਤਿੰਨ ਦਿਨ ਟੈਂਪਰੇਚਰ ਵੀ ਹੋਇਆ ਇਹਨੂੰ ਇੱਕ ਸੌ ਛੇ, ਇੱਕ ਸੌ ਤਿੰਨ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਕਮੇਟੀ ਦਾ ਫੈਸਲਾ ਸੀ ਵੀ ਅਸੀਂ ਇੰਜੈਕਸ਼ਨ ਵਗੈਰਾ ਨਹੀਂ ਲਾਉਣੇ, ਤੇ ਆਪਾਂ ਇਹਨੂੰ ਬਸ ਗੋਲੀਆਂ ਦੇ ਕੇ ਇਹਦਾ ਬੁਖਾਰ ਬਖੂਰ ਦਾ ਹੱਲ ਕਰਦੇ ਰਹੇ।
ਠੀਕ ਹੈ। ਠੀਕ ਹੈ। ਫਿਰ ਵੀ ਕਿੰਨੇ ਸਥਾਨ ਤੇ ਰਹੀ ਇਹ?
ਤੇ ਹਾਂ, ਇਹ ਬਾਈ ਚੌਥਾ ਕਰਿਆ ਨੇ
ਚੌਥਾ ਸਥਾਨ ਲੈ ਗਈ ਮੋਹਰਾਂ ਦੇ ਵਿੱਚ, ਦੋ ਦੰਦ ਦੇ ਵਿੱਚ।
ਦੋ ਦੰਦ।
ਠੀਕ ਹੈ। ਤੇ ਇੱਕ ਵਾਰ ਆਪਾਂ ਬਿਊਟੀ ਜ਼ਰੂਰ ਦਿਖਾ ਦਈਏ, ਕਿੰਨੀ ਸੋਹਣੀ ਆ ਤੇ ਤੁਸੀਂ ਦੇਖ ਸਕਦੇ ਹੋ।
ਹਾਂਜੀ,
ਬਾਈ ਇਹ ਪਹਿਲਾਂ ਵੀ ਪਾਈ ਆ ਕੰਪੀਟੀਸ਼ਨ ਦੇ ਵਿੱਚ?
ਹਾਂ, ਬੀ ਐਫ ਏ ਤੇ ਬਾਈ ਧਨੌਲੇ ਇਹ ਖੀਰੀਆਂ 'ਚ ਛੇਵਾਂ ਨੰਬਰ ਸੀ ਇੱਕ ਸੌ ਛੱਬੀ ਕੱਟੀਆਂ 'ਚੋਂ,
ਠੀਕ ਹੈ। ਇੱਕ ਸੌ ਛੱਬੀ ਕੱਟੀਆਂ ਚੋਂ ਛੇਵਾਂ ਨੰਬਰ ਸੀ ਇਹਦਾ।
ਤੇ ਪੀ ਡੀ ਐਫ ਏ ਤੇ ਇਹਦਾ ਚੌਥਾ ਸੀ।
ਪੀਡੀਐਫ ਸੀ ਇਹਦਾ ਚੌਥਾ ਸੀਗਾ।
ਹਾਂ, ਖੀਰੀਆਂ 'ਚ।
ਠੀਕ ਹੈ। ਤੇ ਹੁਣ ਆਪਾਂ ਗੱਲਬਾਤ ਕਰ ਲਈਏ ਦੂਜੀ ਮੱਝ ਦੀ, ਨੀਲੀ ਰਾਵੀ ਦੀ। ਆਜੋ ਗੱਲਬਾਤ ਕਰਦੇ ਆਂ। ਤੇ ਦੋਸਤੋ ਤੁਹਾਨੂੰ ਉਹ ਵੀ ਦਿਖਾ ਲਿਆ। ਬਾਈ ਕੋਲੇ ਦੋ ਝੋਟੀਆਂ ਨੇ, ਮੈਂ ਕਹਿਣਾ ਦੋ ਹੀ ਕਾਲਾ ਸੋਨਾ ਲਈ ਫਿਰਦਾ ਬਾਈ, ਜਮਾ ਕਾਲਾ ਸੋਨਾ। ਤੇ ਬਾਈ ਜੀ ਇਹਦੀ ਕੈਟਾਗਰੀ ਕੀ ਸੀਗੀ ਅੱਜ ਤੇ ਕਿੰਨੇ ਸਥਾਨ ਤੇ ਰਹੀ ਇਹ?
ਇਹ ਬਾਈ ਦੋ ਦੰਦ ਹੈ, ਦੁੱਧ ਮੁਕਾਬਲੇ 'ਚ ਹੀ ਪਾਈ ਹੈ, ਤੇ ਇਹਨੇ ਬਾਰ੍ਹਵੇਂ ਮਹੀਨੇ ਦੀ ਸਤਾਰਾਂ ਤਰੀਕ ਨੂੰ ਤਿੰਨ ਸਾਲ ਦੀ ਹੋਣਾ ਪੂਰੇ, ਤੇ ਇਹਨੇ ਮਤਲਬ ਸਾਢੇ ਬਾਰਾਂ ਕਿਲੋ ਦੁੱਧ ਪਾਇਆ।
ਠੀਕ ਹੈ। ਠੀਕ ਹੈ। ਠੀਕ ਹੈ। ਇਸ ਮੇਲੇ ਦੇ ਉੱਤੇ।
ਹਾਂ, ਘਰੇ ਇਹਦਾ ਚੌਦਾਂ ਪਲੱਸ ਵੀ ਹੋ ਜਾਂਦਾ ਸੀ, ਮਾੜਾ ਜਿਹਾ ਮਾਈਨਸ ਵੀ ਹੋ ਜਾਂਦਾ ਸੀ, ਕੋਈ ਨਾ ਬੰਦ।
ਠੀਕ ਹੈ। ਠੀਕ ਹੈ।
ਤੇ ਵੀ ਪੀ ਡੀ ਐਫ ਦੀ ਇਹ ਚੈਂਪੀਅਨ ਸੀ ਖੀਰੀਆਂ 'ਚ।
ਠੀਕ ਹੈ। ਖੀਰੀਆਂ ਦੇ ਵਿੱਚੋਂ ਫਸਟ ਪ੍ਰਾਈਜ਼ ਕੱਢਿਆਗਾ।
ਹਾਂ, ਤੇ ਧਨੌਲੇ ਦੀ ਸੈਕੰਡ ਸੀ, ਚੜਿੱਕ ਮੇਲੇ ਦੀ ਵੀ ਸੈਕੰਡ ਸੀ।
ਠੀਕ ਹੈ। ਸੈਕੰਡ ਸੀਗੀ।
ਤੇ ਬਾਈ ਜੀ ਜੇ ਠੀਕ ਹੈ।
ਆਪ ਇਹ ਡਾਇਮੰਡ ਦੀ ਹੈ। ਤੇ ਮਾਂ ਦਾ ਇਹਦਾ ਰਿਕਾਰਡ ਅਠਾਰਾਂ ਦੇ ਲਗਭਗ ਹੈਗਾ ਸੀ।
ਠੀਕ ਹੈ। ਮਾਂ ਦਾ ਕੀ ਕਰੈਕਟਰ ਸੀਗਾ?
ਮਾਂ ਦਾ ਇਹਦਾ ਕਰੈਕਟਰ ਥੋੜਾ ਜਿਹਾ ਇਹਦੇ ਨੂੰ ਸਿੰਗ ਬਹੁਤ ਖੁੱਲਾ ਸੀ ਉਹਦਾ, ਤੇ ਕੱਦ ਏਡੀ ਦਰਮਿਆਨਾ ਸੀ, ਤੇ ਥੋੜਾ ਜਿਹਾ ਮਾਂ ਨੂੰ ਉਹਦੇ ਕੱਟ ਸੋਹਣਾ ਆਇਆ ਮੱਥੇ ਤੇ।
ਠੀਕ ਹੈ। ਠੀਕ ਹੈ। ਠੀਕ ਹੈ। ਤੇ ਪਹਿਲੀ ਵਾਰ ਮੇਲੇ 'ਚ ਪਾਈ ਸੀਗੇ ਦੁੱਧ ਚਬਾਈ ਦੇ ਵਿੱਚ ਤੁਸੀਂ ਪਹਿਲੀ ਵਾਰ ਆਏ ਹੋਗੇ?
ਹਾਂਜੀ, ਦੁੱਧ ਚਵਾਈ ਚ ਅਸੀਂ ਕੇਰਾਂ ਪਿਛਲੀ ਵਾਰ ਚੜਕ ਮੋਗੇ ਤੇ ਵੱਡੀ ਮੈਂਸ ਲਾਈ ਸੀ ਟੁੱਟੇ ਸਿੰਗ ਵਾਲੀ, ਉਹਨੇ ਤੋਕੜ ਨੇ ਬਾਈ ਕਿਲੋ ਸੱਤ ਸੌ ਗ੍ਰਾਮ ਕੱਢਿਆ ਸੀ।
ਠੀਕ ਹੈ। ਠੀਕ ਹੈ। ਤੇ ਜੇ ਆਪਾਂ ਗੱਲਬਾਤ ਕਰੀਏ ਮੇਲੇ ਦਾ ਐਕਸਪੀਰੀਅੰਸ ਕੀ ਰਿਹਾ ਤੁਹਾਡਾ ਹੁਣ ਤੱਕ ਦਾ, ਜਦੋਂ ਤੁਸੀਂ ਮੇਲਾ ਲਾਇਆ ਨਹੀਂ ਸੀ ਉਦੋਂ ਦਾ ਤੇ ਹੁਣ ਜਦੋਂ ਮੇਲਾ ਲਾ ਲਿਆ ਤੇ ਕੀ ਲੱਗਦਾ?
ਐਕਸਪੀਰੀਅੰਸ ਤਾਂ ਇਹ ਰਿਹਾ ਵੀ ਘਰੇ ਇਹ ਸਾਰੇ ਮਾਲ ਚ ਮਿਕਸ ਕੱਖਾਂ ਤੇ ਬਹੁਤ ਸੋਹਣੀਆਂ ਚੱਲਦੀਆਂ ਸੀ।
ਹੂੰ ਠੀਕ ਹੈ।
ਉਰੇ ਸਾਡੇ ਹੱਥ ਨਹੀਂ ਨਿਚਲੇ ਰਹੇ, ਕਦੇ ਕੁਛ ਪਾਤਾ ਕਦੇ ਕੁਛ ਪਾਤਾ, ਅਸੀਂ ਬਾਈਕ ਲਿਆਂਦੀਆਂ ਵੀ ਅੱਗੇ ਤੋਂ ਹੁਣ ਧਨੌਲੇ ਵੀ ਜਾਣਾ ਵੱਡੀ ਮੈਂਸ ਲੈ ਕੇ, ਵੀ ਕੰਨਾਂ ਨੂੰ ਪੇਪਲੀ ਵੜ ਲਈ ਵੀ ਆਪਾਂ ਐਕਸਟਰਾ ਸਮਾਨ ਨਹੀਂ ਪਾਉਣਾ, ਕਦੇ ਕੀ ਪਾਤਾ ਕਦੇ ਕੀ ਪਾਤਾ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਇਹਨਾਂ ਨੂੰ ਅਸੀਂ ਘਰੇ ਚੌਵੀ ਘੰਟਿਆਂ ਦੇ ਕੇਰਾਂ ਕੱਖ ਦਿੰਨੇ ਆ, ਪੰਜ ਇਹ ਦੋ ਘੰਟਿਆਂ 'ਚ ਖਾ ਕੇ ਕੇ ਫਿਰ ਅਸੀਂ ਪਾਣੀ ਪਾ ਦਿੰਨੇ ਖੁਰਲੀ 'ਚ, ਉਵੇਂ ਬਹੁਤ ਸੋਹਣਾ ਚੱਲਦੀਆਂ ਸੀ।
ਠੀਕ ਹੈ। ਠੀਕ ਹੈ। ਹੂੰ
ਇੱਥੇ ਅਸੀਂ ਬਾਹਲਾ ਜ਼ੋਰ ਲਾਇਆ, ਬੈਕ ਲੈ ਗਈਆਂ
ਠੀਕ ਹੈ, ਜ਼ਿਆਦਾ ਖਰਾ ਖੁਰਾਕ ਨਾਲ।
ਜ਼ਿਆਦੇ ਖੁਰਾਕ ਨਾਲ।
ਠੀਕ ਹੈ। ਮੰਨ ਲਓ ਜਦੋਂ ਤੁਸੀਂ ਮੇਲਾ ਕੋਈ ਵੀ ਮੇਲਾ ਨਹੀਂ ਲਾਇਆ ਸੀ ਜਾਂ ਮੇਲਾ ਦੇਖਣ ਜਾਂਦੇ ਸੀਗੇ, ਉਦੋਂ ਇੱਕ ਗੱਲ ਹੁੰਦੀ ਆ ਵੀ ਯਾਰ ਬਹੁਤ ਵੱਡੇ ਵੱਡੇ ਮੇਲੇ ਦੇ ਵਿੱਚ ਪਸ਼ੂ ਆਉਂਦੇ ਜਿਹੜੇ ਵਧੀਆ ਦੁੱਧ ਕੱਢਦੇ ਆ, ਤੇ ਉਦੋਂ ਹੁਣ ਤੁਸੀਂ ਮੇਲੇ ਲਾ ਲਏ ਨੇਗੇ, ਹੁਣ ਤੁਹਾਡਾ ਕੀ ਮਨ ਆ ਜਿਹੜੇ, ਕਿਉਂਕਿ ਜੇ ਆਪਾਂ ਅੱਜ ਗੱਲ ਕਰੀਏ punjab ਦੇ ਵਿੱਚ ਬਹੁਤ ਸੋਹਣੀਆਂ ਸੋਹਣੀਆਂ ਮੱਝਾਂ ਵੀ ਨੇ ਤੇ ਵਧੀਆ ਦੁੱਧ ਦੇਣ ਵਾਲੀਆਂ ਮੱਝਾਂ ਵੀ ਨੇ, ਪਰ ਇੱਕ ਡਰ ਹੈਗਾ, ਉਹਨਾਂ ਕਿਸਾਨ ਭਰਾਵਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਹੂੰ ਦੇਖੋ ਭਰਾ, ਮੈਂ ਇਹ ਸੁਨੇਹਾ ਦੇਣਾ ਚਾਹੁੰਦਾ, ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਮੇਰੇ ਕੋਲੇ ਵੀ ਛੇ ਛੇ ਕਿੱਲੋ ਵਾਲੀ ਸੀ, ਜਿਹੜੀ ਮੰਨ ਲਾ ਅੱਜ ਰਿੰਗ ਦੇ ਵਿੱਚ ਮੈਂ ਖੜਾ, ਮੈਂ ਬਾਹਰੇ ਖੜਕੀ ਦੇਖਦਾ ਹੁੰਦਾ ਸੀ ਉਹਨੂੰ, ਮੈਂ ਕਹਿੰਦਾ ਹੁੰਦਾ ਸੀ ਵੀ ਕਦੇ ਆਪਣੇ ਕੋਲੇ ਵੀ ਹੋਊਗੀ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਤੇ ਥੋੜੀ ਜਿਹੀ ਆਪਾਂ ਮਿਹਨਤ ਕਰੀ, ਆਪਾਂ ਹਰਿਆਣੇ ਤੋਂ ਮੱਝਾਂ ਲਈਆਂ, ਉੱਥੇ ਉਮਰਾ ਗਾਉਂ ਤੋਂ ਅਸੀਂ ਮਾਂਡਾ ਕਹਿੰਦੇ ਹਾਂ ਪਿਆਰ ਨਾਲ, ਹੁਣ ਤਾਂ ਉਹਦਾ ਨਾਮ ਸੰਦੀਪ ਮਲਕ ਹੈ।
ਠੀਕ ਹੈ। ਠੀਕ ਹੈ। ਠੀਕ ਹੈ।
ਉਹਨੇ ਸਾਨੂੰ ਵਿਸ਼ਵਾਸ ਨਾਲ ਮੱਝਾਂ ਦਿੱਤੀਆਂ ਦੋ ਤਿੰਨ, ਸਾਰੀਆਂ ਉਹ ਚੌਵੀ ਪਲੱਸ ਸੀ।
ਠੀਕ ਹੈ। ਠੀਕ ਹੈ।
ਤੇ ਉਹਦੇ ਵਿੱਚੋਂ ਇੱਕ ਤਾਂ ਉਹ ਪੱਟੀ ਆਈ ਜਿਹੜੀ ਨੇ ਅੱਜ ਅੱਜ ਇਸ ਥਾਂ ਤੇ ਖੜਾਏ ਆ, ਤੇ ਆਹ ਨੀਲੀ ਰਾਵੀ ਤਾਂ ਇੱਥੋਂ ਹੀ ਲਈ ਸੀ।
ਠੀਕ ਹੈ। ਠੀਕ ਹੈ। ਠੀਕ ਹੈ।
ਤੇ ਕਹਿਣ ਦਾ ਮਤਲਬ ਜੇ ਬੰਦਾ ਮਿਹਨਤ ਕਰੂਗਾ, ਆਹ ਟਾਈਮ ਤੇ ਖੜਨ ਤੇ ਕੋਈ ਬਾਹਲੀ ਵੱਡੀ ਦੇਰ ਨਹੀਂ।
ਠੀਕ ਹੈ।
ਅਸੀਂ ਤਿੰਨ ਸਾਲਾਂ 'ਚ ਆਹ ਗੇਮ ਘੁਮਾਈ ਹੈ ਵੀ ਕਿਸੇ ਵੀ ਭੈਣ ਭਰਾ ਕੋਲੇ ਘੱਟ ਪਸ਼ੂ ਦੁੱਧ ਦਿੰਦਾ, ਵਧੀਆ ਸੀਮਨ ਲਵਾਓ।
ਠੀਕ ਹੈ। ਠੀਕ ਹੈ।
ਵੀ ਆਹ ਨਾਰਮਲ ਮੱਝਾਂ ਤੋਂ ਪਹਿਲੀ ਵਾਰ ਚ ਕੰਪੀਟੀਸ਼ਨ ਜਿੱਤ ਗਈਆਂ।
ਠੀਕ ਹੈ। ਠੀਕ ਹੈ। ਨੋ।
ਸੀਮਨ ਦੀ ਸਿਲੈਕਟ ਵਧੀਆ ਕਰੋ ਤੁਸੀਂ, ਵਧੀਆ ਕੋਈ ਬਰੀਡ ਤੇ ਆਉਣ ਤੇ ਲਈ ਟਾਈਮ ਨਹੀਂ ਲੱਗਦਾ, ਤਿੰਨ ਸਾਲਾਂ 'ਚ ਗੇਮ ਘੁੰਮ ਜਾਂਦੀ ਹੈ ਸਾਰੀ।
ਠੀਕ ਹੈ। ਠੀਕ ਹੈ। ਠੀਕ ਹੈ, ਮਿਹਨਤ ਤੁਹਾਡੀ ਚਾਹੀਦੀ ਹੈ।
ਮਿਹਨਤ 'ਚ।
ਤੇ ਕੀ ਸੁਨੇਹਾ ਕੀ ਦੇਣਾ ਚਾਹੋਗੇ ਨੌਜਵਾਨਾਂ ਨੂੰ?
ਦੇਖੋ ਜੀ, ਆਪਦੇ ਘਰ ਦਾ ਕੰਮ ਹੈ, ਆਪਾਂ ਬਾਹਰੇ ਜਾਂਦੇ ਹਾਂ, ਪੈਸਾ ਲਾਉਂਦੇ ਹਾਂ, ਫੇਰ ਵੀ ਔਖੇ ਹੁੰਦੇ ਹਾਂ।
ਠੀਕ ਹੈ।
ਹਾਂ, ਜਿਵੇਂ ਆਪਾਂ ਬਾਹਰ ਦੇ ਹਾਲਾਤ ਦੇਖੀ ਜਾਂਦੇ ਹਾਂ ਹੁਣ।
ਠੀਕ ਹੈ।
ਮੈਂ ਚਲੋ ਇਹ ਗੱਲ ਕਹਿਣੀ ਨਹੀਂ ਚਾਹੁੰਦਾ, ਮੈਨੂੰ ਵਿੱਚ ਬੰਦਿਆਂ ਦੇ ਫੋਨ ਆਈ ਜਾਂਦੇ ਨੇ ਝੋਟੀ ਵਾਸਤੇ, ਬਾਰਾਂ ਲੱਖ ਰੁਪਈਆ ਲੱਗ ਗਿਆ।
ਠੀਕ ਹੈ।
ਝੋਟੀ ਤੇ ਬਾਰਾਂ ਲੱਖ ਰੁਪਈਆ ਲੱਗ ਗਿਆ ਅਹ ਮੋਹਰਾਂ ਦੇ।
ਬਾਰਾਂ ਲੱਖ ਰੁਪਇਆ ਲੱਗ ਗਿਆ। ਹਾਂ, ਇਹ ਗੱਲ ਤੁਸੀਂ ਪੁੱਛ ਲਈ ਵੀ ਨਵੇਂ ਮੁੰਡਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੀ, ਮੈਂ ਇਹ ਗੱਲ ਕਹਿਣੀ ਨਹੀਂ ਚਾਹੁੰਦਾ, ਅਗਲਾ ਕਹਿੰਦਾ ਵੀ ਉਹੀ ਪ੍ਰਚਾਰ ਕਰੀ ਜਾਂਦਾ।
ਨਹੀਂ, ਆਪਦੇ ਜਿਵੇਂ ਆਪਾਂ ਆਪਦੀ ਕਮਾਈ ਜਿਵੇਂ ਕਹਿੰਦੇ ਮੂੰਹੋਂ ਦੱਸੀ ਦੀ ਨਹੀਂ ਹੁੰਦੀ ਲਾ ਲਓ ਹਨਾ, ਆਪਦੀ ਵਡਿਆਈ ਵੀ ਨਹੀਂ ਆਪਦੇ, ਪਰ ਇਹ ਉਹਨਾਂ ਨੂੰ ਤੁਹਾਡਾ ਸੁਨੇਹਾ ਜਿਹੜੇ ਕਮਾਈ ਪਿੱਛੇ ਬਾਹਰ ਜਾਂਦੇ ਆ ਆਪਣੀ ਧਰਤੀ ਛੱਡ ਕੇ ਤੇ ਆਪਣੀ ਹੋਂਦ ਛੱਡ ਕੇ।
ਹਾਂ ਹਾਂ ਵੀ ਮਤਲਬ ਹਾਂ ਦੱਸੀ ਦੀ। ਹਾਂ ਵੀ ਤਿੰਨ ਸਾਲਾਂ ਦੇ ਵਿੱਚ ਇਹਦੀ ਕੀਮਤ ਬਾਰਾਂ ਲੱਖ ਪਾਈ, ਤੇ ਜਿਹੜਾ ਇਹਨੇ ਮੇਰਾ ਏਰੀਏ 'ਚ ਨਾਮ ਬਣਾਇਆ ਉਹਦਾ ਗੱਲ ਵੱਖਰੀ ਹੈ।
ਬਾਰਾਂ ਲੱਖ। ਠੀਕ ਹੈ।
ਵੀ ਜੇ ਆਪਾਂ ਮਿਹਨਤ ਕਰਾਂਗੇ ਤਾਂ ਹੋਰ ਸਾਰੇ ਕੰਮ ਧੰਦਿਆਂ ਨੂੰ ਪਸ਼ੂ ਪਾਲਕ ਵੀਰਾਂ ਨੂੰ ਇਹੀ ਸੁਨੇਹਾ ਹੈ ਵੀ ਕੋਈ ਘਾਟੇ ਦਾ ਸੌਦਾ ਨਹੀਂ, ਤੇ ਕਮਾਈ ਬਰੀਡ ਤੇ ਕੰਮ ਕਰੋ, ਵਧੀਆ ਦੁੱਧ ਵਾਲੇ ਪਸ਼ੂ ਰੱਖੋ, ਵਧੀਆ ਬਚਤ ਹੁੰਦੀ ਹੈ, ਇਹੋ ਜਿਹੀ ਕੋਈ ਗੱਲ ਨਹੀਂ।
ਠੀਕ ਹੈ, ਵੀ ਕਮਾਈ ਉਰੇ ਜ਼ਿਆਦਾ ਕਰ ਸਕਦੇ ਹੋ ਤੁਸੀਂ। ਠੀਕ ਹੈ।
ਸਾਡੇ ਕੋਲੇ ਘਰੇ ਪੰਜਾਹ ਪਸ਼ੂ ਨੇ ਤੇ ਅਸੀਂ ਕੱਲੀਆਂ ਦੁੱਧ ਵਾਲੀਆਂ ਮੱਝਾਂ ਦਾ ਲਾਈਏ ਜੇ ਅੱਧੀ ਬਚਦਾ, ਜੇ ਝੋਟੀਆਂ ਪਾਲਦੇ ਹਾਂ ਤਾਂ ਫਿਰ ਤੀਹ ਕੁ ਪਰਸੈਂਟ ਮਾਰਜਨ ਹੈ ਬਚਣ ਦਾ।
ਠੀਕ ਹੈ। ਅੱਧ ਬਾਤ। ਠੀਕ ਹੈ। ਠੀਕ ਹੈ।
ਜੇ ਕੱਲੀਆਂ ਮੱਝਾਂ ਦੀ ਗੱਲ ਕਰੀਏ ਫਿਰ ਪੰਜਾਹ ਹੀ ਹੈ।
ਠੀਕ ਹੈ।
ਕਿਸੇ ਮਰਜ਼ੀ ਨੂੰ ਕੋਈ ਵਿੱਚ ਬੰਦੇ ਕਹਿ ਜਾਂਦੇ ਨੇ ਨਾ ਕੰਮ ਕਰਨ ਦੇ ਮਾਰੇ ਬਚਦਾ ਨਹੀਂ ਕੁਛ, ਉਹਨਾਂ ਦੀ ਮੇਰੇ ਨਾਲ ਗੱਲ ਕਰਾ ਦਿਓ ਕੱਲੇ ਦੁੱਧ ਮੁਕਾਬਲੇ 'ਚ, ਵੀ ਕੱਲੀਆਂ ਮੈਸਾਂ ਦੁੱਧ ਤੇ ਲਾ ਲਾ, ਜੇ ਨਾ ਪੰਜਾਹ ਪਰਸੈਂਟ ਬਚਿਆ ਤਾਂ ਮੈਥੋਂ ਲੈ ਜਿਓ ਘਾਟਾ।
ਠੀਕ ਹੈ। ਇਕੱਲੇ ਦੁੱਧ। ਠੀਕ ਹੈ। ਦੋਸਤੋ ਦੇਖ ਸਕਦੇ ਹੋ ਬਾਈ ਨੇ ਇੱਕ ਮੱਝ ਹਰਿਆਣੇ ਤੋਂ ਲਿਆ ਕੇ ਤੇ ਦੂਜੀ ਆਮ ਜ਼ਿਮੀਂਦਾਰ ਤੋਂ ਮੱਝ ਲੈ ਕੇ, ਦੋਏ ਚੀਜ਼ਾਂ ਤੁਹਾਡੇ ਸਾਹਮਣੇ ਦੇਖ ਸਕਦੇ ਹੋ।
ਦੇਖੀ ਪੈਰ ਮੱਤੂ
ਇੱਕ ਤਾਂ ਕਿਸਾਨ ਭਰਾ ਕਹਿੰਦੇ ਵੀ ਅਸੀਂ ਮੱਝ ਵਧੀਆ ਕੁਆਲਿਟੀ ਦੀ ਕਿੱਥੋਂ ਤਿਆਰ ਕਰੀਏ, ਕਿੱਥੋਂ ਬਰੀਡ ਤਿਆਰ ਕਰੀਏ, ਤੇ ਦੋਸਤੋ
ਉੱਥੇ ਹੀ ਬੰਨ,
ਤੇ ਇਹ ਆਮ ਜ਼ਿਮੀਂਦਾਰ ਤੋਂ ਲੈ ਕੇ ਮੱਝ ਤਿਆਰ ਕਰੀ ਹੋਈ ਆ, ਉਹ ਹਰਿਆਣੇ ਤੋਂ ਲੈ ਕੇ ਕਰੀ ਹੋਈ ਆ।
ਇਹਦੇ ਮੂਹਰੇ ਬੰਨ ਦੇ,
ਵੀਡੀਓ ਦੋਸਤੋ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਬਾਈਆਂ ਨਾਲ ਗੱਲਬਾਤ ਕਰਾਈ ਦੀ। ਦੋਵੇਂ ਝੋਟੀਆਂ ਤੁਸੀਂ ਚੈੱਕ ਕਰ ਸਕਦੇ ਹੋਗੇ, ਇੱਕ ਤੋਂ ਇੱਕ ਝੋਟੀਆਂ ਨੇ, ਦੇਖ ਸਕਦੇ ਹੋ ਦੋਸਤੋ। ਇਹ ਨੀਲੀ ਰਾਵੀ ਚ ਹੈਗੀ ਤੇ ਇੱਕ ਇਹ ਮੋਹਰਾਂ ਚ ਹੈਗੀ। ਸ਼ੇਅਰ ਕਰਿਓ ਦੋਸਤੋ, ਧੰਨਵਾਦ ਸਾਰਿਆਂ ਦਾ।
ਤੁਸੀਂ ਆਪਦੀ ਗੱਲ ਕਰੋ, ਇਹਦਾ ਹੀ ਚੱਲੇ।